ਇਹ ਮੁੰਡੇ ਨੇ ਚਰੂ ਘੁਮਾਉਣ ਵਾਸਤੇ ਚਰੂ ਵਾਸਤੇ ਖੜੇ ਆ।
ਹੈਂ ਚੁਰੋ ਕਿਆ?
ਕਿੱਥੇ ਅੱਜ ਚਰੋ ਕਰ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ।
ओ बड़ा समय लग गया प्रभु जी, अब की बार विराजेंगे। राम मंदिर बन गया जैसे राम राज भी लाएंगे, राम राज भी लाएंगे। जिसने सारा खेल रचाया, ओ, जिसने सारा खेल रचाया, उसको मेरा प्रणाम मैं तो चला।
भगवान लल्ला की मूर्ति की प्राण प्रतिष्ठा हो रही है, कितनी खुशी आपको चढ़ी है और क्या कहना चाहोगे?
ਜੀ ਨਮਸਕਾਰ ਜੀ, ਜੈ ਸ਼੍ਰੀ ਰਾਮ। ਅੱਜ ਜੋ ਉਤਸ਼ਾਹ ਸਾਡੇ ਮੋਗਾ ਨਿਵਾਸੀਆਂ ਦੇ, ਸਾਡੇ ਮੋਗਾ ਜ਼ਿਲ੍ਹਾ ਦੇ ਅ, ਨਿਵਾਸੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਦੀਵਾਲੀ ਤੋਂ ਵੀ ਵੱਧ ਕੇ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਔਰ ਮੇਰੇ ਵੱਲੋਂ ਸਮੂਹ ਸਮੂਹ ਦੇਸ਼ ਅ, ਦੇਸ਼ ਵਾਸੀਆਂ ਨੂੰ ਸ਼੍ਰੀ ਰਾਮ ਮੰਦਿਰ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡਾ ਇੱਕ ਸੁਪਨਾ ਜੋ ਪੂਰੇ ਅ, ਦੇਸ਼ ਵਾਸੀਆਂ ਨੇ ਦੇਖਿਆ ਸੀਗਾ, ਉਹ ਪੂਰਾ ਹੋਣ ਜਾ ਰਿਹਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਭਗਵਾਨ ਸ਼੍ਰੀ ਰਾਮ ਸਭ ਤੇ ਆਪਣੀ ਮਿਹਰ ਬਣਾ ਕੇ ਰੱਖਣ ਔਰ ਅੱਜ ਔਰ ਕੱਲ੍ਹ ਸਾਰੇ ਆਪਣੇ ਘਰਾਂ ਘਰਾਂ ਦੇ ਵਿੱਚ ਜਿਹੜੀ ਪੂਜਾ ਕਰਨ ਔਰ ਕੱਲ੍ਹ ਨੂੰ ਸਾਰੇ ਜਿਹੜੇ ਹੈਗੇ ਆ ਦੀਪਮਾਲਾ ਕਰਨ ਜਾ ਰਹੇ ਆ। ਸੋ ਆਪਣੇ ਘਰਾਂ ਦੇ ਵਿੱਚ ਦੀਪਕ ਜ਼ਰੂਰ ਜਲਾਓ ਅ, ਭਗਵਾਨ ਸ਼੍ਰੀ ਰਾਮ ਜੀ ਦੀ ਯਾਦ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਫਿਰ ਤੋਂ ਇੱਕ ਵਾਰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ।
ਸੈਣੀ ਸਾਹਿਬ ਜੀ, ਪਹਿਲਾਂ ਜੈ ਸ਼੍ਰੀ ਰਾਮ ਜੀ।
ਆਜੋ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਸੈਣੀ ਸਾਹਿਬ ਜੀ, ਰਾਮ ਲੱਲਾ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਮੋਗੇ 'ਚ ਵੀ ਤਿਆਰੀਆਂ ਹੋ ਰਹੀਆਂ, ਕਿੰਨੀ ਕੁ ਖੁਸ਼ੀ ਤੁਹਾਨੂੰ ਚੜ ਰਹੀ ਹੈ ਤੇ ਕੀ ਆਪਦੇ ਸ਼ਬਦਾਂ ਰਾਹੀਂ ਤੁਸੀਂ ਬਿਆਨ ਕਰਨਾ ਚਾਹੁੰਦੇ ਹੋ?
ਜੀ। ਜੀ ਜੀ। ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਸ਼੍ਰੀ ਰਾਮ। ਤੁਸੀਂ ਦੇਖ ਸਕਦੇ ਹੋ ਜਿਹੜਾ ਸੱਜੇ ਖੱਬੇ ਮੇਰੇ ਮਾਹੌਲ ਹੈ, ਹਾਂਜੀ, ਜੇ ਤੁਸੀਂ ਦਿਖਾ ਸਕਦੇ ਜ਼ਰੂਰ ਦਿਖਾਇਓ। ਔਰ ਦੇਖੋ ਉਤਸ਼ਾਹ ਕਿੰਨਾ ਹੈ। ਜਿਵੇਂ ਕਿ ਸਾਰੇ ਜਾਣਦੇ ਆ ਕਿ ਕੱਲ੍ਹ ਨੂੰ ਬਾਈ ਤਰੀਕ ਨੂੰ ਸਾਡੇ ਆਦਰਨੀय ਪ੍ਰਧਾਨ ਮੰਤਰੀ ਜੀ ਨੇ ਭਗਵਾਨ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਕਰਾਣੀ ਹੈ ਅਯੋਧਿਆ ਜੀ ਮੰਦਿਰ ਦੇ ਵਿੱਚ। ਉਸੇ ਸੰਦਰਭ ਦੇ ਵਿੱਚ ਅੱਜ ਇੱਥੇ ਇੱਕ ਬਹੁਤ ਵੱਡੀ ਰਾਮ ਰਥ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਹਨੂੰ ਕਿ ਆਰਗੇਨਾਈਜ਼ ਭਾਰਤ ਮੋਗਾ ਵਿਕਾਸ ਮੰਚ ਕਰ ਰਿਹਾ। ਔਰ ਮੈਂ ਸਮਝਦਾ ਹਾਂ ਕਿ ਸਾਰੇ ਹੀ ਮੋਗਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੈ ਇਸ ਉਤਸਵ ਦੇ ਲਈ। ਔਰ ਜਿਵੇਂ ਕਿ ਕਿਹਾ ਜਾਂਦਾ ਹੈ, ਬਹੁਤ ਹੀ ਬੁੱਧੀਜੀਵੀ ਕਹਿ ਰਹੇ ਨੇ ਕਿ ਹੁਣ ਦੋ ਦੀਵਾਲੀਆਂ ਮਨਾਈਆਂ ਜਾਇਆ ਕਰਨਗੀਆਂ, ਇੱਕ ਭਗਵਾਨ ਦਾ ਜਦੋਂ ਵਨਵਾਸ ਖਤਮ ਹੋਇਆ ਸੀ ਚੌਦਾਂ ਸਾਲ ਦਾ, ਤੇ ਦੂਜਾ ਇੱਕ ਉਸ ਦੇ ਵਿੱਚ ਜਿਹੜਾ ਕਿ ਸੈਂਕੜੇ ਸਾਲਾਂ ਬਾਅਦ ਇੱਕ ਇਸ ਤਰ੍ਹਾਂ ਦਾ ਇੱਕ ਉਤਸਵ ਦਾ ਮੌਕਾ ਹਿੰਦੂ ਸਮਾਜ ਨੂੰ ਸਾਰਿਆਂ ਨੂੰ ਮਿਲਿਆ ਹੈ। ਤੇ ਮੈਂ ਸਮਝਦਾ ਕਿ ਐਸਾ ਜਿਹਾ ਉਤਸ਼ਾਹ ਮੈਂ ਆਪਣੇ ਜੀਵਨ ਵਿੱਚ ਪਹਿਲਾਂ ਕਦੇ ਨਹੀਂ ਦੇਖਿਆ, ਔਰ ਇਸ ਉਤਸ਼ਾਹ ਨੂੰ ਇੱਕ ਮਨਾਇਆ ਜਾਣਾ ਬਣਦਾ ਹੈ। ਔਰ ਅੱਜ ਲੱਗਦਾ ਹੈ ਕਿ ਸਾਰੇ ਦੇਸ਼ ਦੇ ਵਿੱਚ ਹੀ ਦੀਪਮਾਲਾ ਹੋਏਗੀ ਸ਼ਾਮ ਨੂੰ, ਔਰ ਬਹੁਤ ਵੱਡਾ ਇੱਕ ਜਿਹੜਾ ਹੈਗਾ ਇਹ ਕਾਰਜਕ੍ਰਮ ਹੈ
ਪੰਜ ਸੌ ਸਾਲ ਬਾਅਦ ਰਾਮ ਲੱਲਾ ਜੀ ਆ ਰਹੇ ਆ, ਕਿੰਨੀ ਖੁਸ਼ੀ ਦਾ ਮਾਹੌਲ ਬਣਾ ਰਹੀ।
ਜੀ। ਉਹ ਦੇਖੋ ਜੀ, ਇਹ ਤਾਂ ਮਤਲਬ ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਤਾਂ ਇੱਕ ਮਨ ਦੇ ਵਲਵਲੇ ਹੈ ਔਰ ਮਨ ਦੀ ਖੁਸ਼ੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਬੰਦਾ ਜੋ ਚ ਬਣ ਪਾ ਰਿਹਾ ਹੈ ਉਸ ਹਿੱਸਾ ਪਾ ਰਿਹਾ ਆਪਣਾ, ਔਰ ਆਪਣੇ ਹਿਸਾਬ ਦੇ ਨਾਲ ਉਹ ਆਪਣਾ ਸੈਲੀਬ੍ਰੇਟ ਕਰ ਰਿਹਾ।
ਜੀ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸਰ, ਕੀ ਕਹਿਣਾ ਚਾਹੋਗੇ, ਲੱਲਾ ਕੀ ਮੂਰਤੀ ਸਥਾਪਨਾ ਕੀ ਜਾ ਰਹੀ ਹੈ ਤੇ ਅੱਜ ਕਿੱਦਾਂ ਖੁਸ਼ੀ ਮਨਾ ਰਹੀ ਹੈ ਤੇ ਤੁਹਾਨੂੰ ਕਿੰਨੀ ਖੁਸ਼ੀ ਹੈ?
ਮੈਂ ਕਿਹਾ ਜੀ, ਮਨ ਬਾਗੋ ਬਾਗ ਆ, ਪੂਰੀ ਖੁਸ਼ੀ ਆ ਮਨ ਨੂੰ। ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਮੋਗਾ ਸ਼ਹਿਰ ਜਿਹੜਾ ਗੂੰਜ ਰਿਹਾ, ਤੇ ਕੱਲਾ ਮੋਗਾ ਸ਼ਹਿਰ ਹੀ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਹੀ ਇਹ ਪ੍ਰੋਸੈਸ ਚੱਲ ਰਿਹਾ। ਦੀਪਮਾਲਾ ਦੀਆਂ ਤਿਆਰੀਆਂ ਹੋ ਰਹੀਆਂ। ਸ਼੍ਰੀ ਰਾਮ ਜੀ ਦੇ ਜੋ ਜਨਮ ਸਥਾਨ ਅਯੁੱਧਿਆ ਭੂਮੀ 'ਚ ਬਣ ਰਿਹਾ, ਉਹਦੀ ਖੁਸ਼ੀ ਦੇ ਵਿੱਚ ਸਾਰੇ ਲੋਕ ਜਿਹੜੇ ਆ ਆਪਣੀਆਂ ਖੁਸ਼ੀਆਂ ਸਾਂਝੀਆਂ ਕਰ ਰਹੇ ਆ ਤੇ ਜਸ਼ਨ ਮਨਾ ਰਹੇ ਆ। ਉਸੇ ਦੇ ਸੰਬੰਧ ਵਿੱਚ ਸਾਡੇ ਮੋਗਾ ਸ਼ਹਿਰ ਦੇ ਵਿੱਚ ਵੀ ਪੂਰੇ ਸਮਝ ਲਓ ਜਸ਼ਨ ਜਿਹੜੇ ਆ, ਜਸ਼ਨ ਦਾ ਮਾਹੌਲ ਆ ਤੇ ਜਸ਼ਨ ਮਨਾਇਆ ਜਾ ਰਿਹਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਜਰੀਏ?
ਮੈਸੇਜ ਦੇਣਾ ਚਾਹੁੰਦੇ ਆ ਜੀ, ਹਮੇਸ਼ਾ ਸੱਚਾਈ ਦੀ ਜਿਹੜੀ ਆ ਬੁਰਾਈ ਦੇ ਉੱਤੇ ਜਿੱਤ ਹੁੰਦੀ ਆ ਤੇ ਲੋਕਾਂ ਨੂੰ ਜਿਹੜੀ ਸਦਭਾਵਨਾ, ਜਿਵੇਂ ਜੈ ਸ਼੍ਰੀ ਰਾਮ ਜੀ ਨੇ ਪਰਿਵਾਰਾਂ ਦੇ ਸੰਬੰਧ ਦਿਖਾਏ ਆ, ਭਰਾਵਾਂ ਨਾਲ, ਮਾਤਾ ਪਿਤਾ ਦੀ ਆਗਿਆ, ਪਤਨੀ ਦੀ, ਸਮਾਜਿਕ ਰਿਸ਼ਤਿਆਂ ਦਾ ਮਾਣ ਤੇ ਮਰਿਆਦਾ, ਜਿਵੇਂ ਸ਼੍ਰੀ ਰਾਮ ਜੀ ਨੇ ਆਪਣੀ ਕੌਮ ਨੂੰ ਦਰਸਾਇਆ, ਉਸੇ ਦੇ ਉੱਤੇ ਚੱਲਦਿਆਂ ਹੋਇਆਂ ਆਪਾਂ ਨੂੰ ਪਰਿਵਾਰਾਂ ਦੇ ਵਿੱਚ ਸਦਭਾਵਨਾ ਨਾਲ ਰਹਿਣਾ ਚਾਹੀਦਾ ਤੇ ਸਮਾਜ ਦੇ ਵਿੱਚ ਪੂਰੀ ਸਦਭਾਵਨਾ ਕਾਇਮ ਰੱਖਣੀ ਚਾਹੀਦੀ ਆ ਤੇ ਹਮੇਸ਼ਾ ਸੱਚਾਈ ਦੇ ਰਸਤੇ ਦੇ ਉੱਤੇ ਚੱਲਣਾ।
पंडित जी, राम लल्ला की मूर्ति की प्राण प्रतिष्ठा हो रही है, कितनी खुशी आपको, क्या मैसेज देना चाहोगे?
ये देखो, पाँच सौ साल के बाद आज हमारे रामलला अयोध्या में विराजमान हुए हैं। ये तो मुझे अपार खुशी है, पूरे भारतवर्ष को इस पे गर्व है कि आज हमारे प्रभु पाँच सौ साल के बाद वहाँ पदार्पण करने जा रहे हैं। कल प्राण प्रजा, इसी के उपलक्ष्य में हम लोग भी आज रथ यात्रा, कल जो है उनका भव्य कीर्तन, लंगर वगैरह जो है इस भारत माता मंदिर में चलना है। यही हमारे रामलला जो है सबको सदा खुश बनाए रखें।
लोगों को क्या मैसेज देना चाहोगे आज के दिन?
मैं तो यही कहूँगा कि प्रभु राम में सब जय सिया राम जय सिया राम में लीन हो जाओ। यही हमारे मैसेज है। अपने अपने घरों में जो है कम से कम कल पांच दीपक जरूर जलाएं। या इस आगमन में यानी कि कहते हैं ये दूसरा दीपावली मनाए मेरे प्रभु राम। जैसे चौदह वर्ष वनवास से आए थे, दीपावली मनाया जाता है, उसी प्रकार हमारे पाँच सौ साल वर्ष है उनकी प्रकार दीपावली कल के दिन मनाया जाए।